ਚਰਨ ਸ਼ਰਨ ਗੁਰ ਏਕ ਪੈਂਡਾ ਜਾਈ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਦਰਵੀਂ ਮਹਾਨ ਧਾਰਮਿਕ ਪੈਦਲ ਯਾਤਰਾ ਸੰਗ ਕਮੇਟੀ ਦੀ ਅੱਜ ਗੁਰਦੁਆਰਾ ਸ਼੍ਰੀ ਬਾਠ ਸਾਹਿਬ ਵਿਖੇ ਹੰਗਾਮੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਗੁਰਦੁਆਰਾ ਸ਼੍ਰੀ ਬਾਠ ਸਾਹਿਬ ਤੋਂ ਲੈ ਕੇ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਤੱਕ ਪੰਦਰਵੀਂ ਮਹਾਨ ਪੈਦਲ ਯਾਤਰਾ ਸੰਗ ਜਿਹੜਾ ਹੈ ਉਹ ਬੜੀ ਸ਼ਰਧਾ ਭਾਵਨਾ ਨਾਲ ਸੰਗਤਾਂ ਦੇ ਸਹਿਯੋਗ ਨਾਲ ਕੱਢਿਆ ਜਾ।
ਅੱਜ ਗੁਰਦੁਆਰਾ ਬਾਠ ਸਾਹਿਬ ਵਿਖੇ ਪੈਦਲ ਯਾਤਰਾ ਸੰਘ ਦੇ ਸੰਬੰਧ ਵਿੱਚ ਡੇਰਾ ਅ, ਚੋਲਾ ਸਾਹਿਬ ਦੇ ਦਰਸ਼ਨ ਜਾਣ ਵਾਸਤੇ ਅੱਜ ਇੱਥੇ ਮੀਟਿੰਗ ਕੀਤੀ ਗਈ ਹੈ। ਇਸ ਮੀਟਿੰਗ ਦੇ ਵਿੱਚ ਸਾਰੀਆਂ ਸੰਗਤਾਂ ਜਿਹੜੇ ਜਿੰਨੇ ਸਾਡੇ ਸਹਿਯੋਗੀ ਸੱਜਣ ਨੇ, ਸਾਰੇ ਇੱਥੇ ਇਕੱਤਰ ਹੋਏ ਆ। ਸਾਰਿਆਂ ਨੂੰ ਆਪੋ ਆਪਣੇ ਕੰਮ ਜਿਹੜੇ ਡਿਊਟੀਆਂ ਲਾ ਦਿੱਤੀਆਂ ਗਈਆਂ ਨੇ ਤੇ ਲਗਭਗ ਸਾਰੇ ਕੰਮ ਸਾਡੇ ਅਖੀ- ਅਖੀਰ ਕੰਮ ਅ, ਮੁ- ਮੁਕੰਮਲ ਹੋ ਗਏ ਨੇ ਤੇ
ਸੰਗਤਾਂ ਲਈ ਕੀ ਪ੍ਰਬੰਧ ਕੀਤਾ ਗਿਆ?
ਸੰਗਤਾਂ ਦਾ ਐਰਕਾਂ ਦੀ ਦੋ ਤਰੀਕ ਨੂੰ, ਪਹਿਲਾਂ ਸਾਡਾ ਵਿਚਾਰ ਚੱਲਦਾ ਸੀ ਵੀ ਇੱਕ ਤਰੀਕ ਤੋਂ ਸੰਗ ਸ਼ੁਰੂ ਕੀਤਾ ਜਾਵੇ ਤੇ ਰਸਤੇ ਦਾ ਠਹਿਰਾਅ ਦਾ ਸਾਡਾ ਜੇ ਕੋਈ ਪ੍ਰਬੰਧ ਨਹੀਂ ਹੋਇਆ। ਹੁਣ ਇਹ ਜਿਸ ਤਰ੍ਹਾਂ ਪਹਿਲਾਂ ਚੱਲਦਾ ਸੀ, ਦੋ ਤਰੀਕ ਤੋਂ ਹੀ ਸੰਗ ਜਿਹੜਾ ਚੱਲੇਗਾ। ਦੋ ਤਰੀਕ ਤੋਂ ਸਵੇਰੇ ਇੱਥੋਂ ਅੱਠ ਵਜੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸ- ਸੰਗ ਜਿਹੜਾ ਪੈਦਲ ਸਾ- ਯਾਤਰਾ ਜਿਹੜੀ ਚੱਲਦੀ ਆ ਹਰ ਸਾਲ ਦੀ ਤਰ੍ਹਾਂ ਇੱਥੋਂ ਚੱਲੇਗੀ। ਵੱਖ ਵੱਖ ਪਿੰਡਾਂ ਤੋਂ ਹੁੰਦਾ ਹੋਇਆ ਰਾਤ ਨੂੰ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਵਿਸ਼ਰਾਮ ਕਰਾਂਗੇ। ਅਗਲੇ ਸਾਲ ਇਸੇ ਤਰ੍ਹਾਂ ਹੀ ਅਗਲੇ ਦਿਨ ਤਿੰਨ ਤਰੀਕ ਨੂੰ ਸਵੇਰੇ ਸਵੇਰੇ ਨੌ ਵਜੇ ਉੱਥੋਂ ਅਗਲੇ ਪੜਾਅ ਵਾਸਤੇ ਜਿਹੜਾ ਸੰਗ ਜਿਹੜਾ ਰਵਾਨਾ ਹੋਏਗਾ। ਇਸੇ ਤਰ੍ਹਾਂ ਹੀ ਤਿੰਨ ਤਰੀਕ ਦਾ ਠਹਿਰਾਅ ਜਿਹੜਾ ਗੁਰਦੁਆਰਾ ਬੋਹੜ ਵਡਾਲਾ ਹੋਏਗਾ। ਚਾਰ ਤਰੀਕ ਨੂੰ ਸਵੇਰੇ ਹੀ ਗੁਰਦੁਆਰਾ ਡੇਰਾ ਬਾਬਾ ਨਾਨਕ ਵਾਸਤੇ ਜਿਹੜਾ ਸੰਗ ਜਿਹੜਾ ਰਵਾਨਾ ਹੋਏਗਾ। ਸ਼ਾਮ ਨੂੰ ਛੇ ਸਾਢੇ ਛੇ ਵਜੇ ਗੁਰਦੁਆਰਾ ਡੇਰਾ ਬਾਬਾ ਨਾਨਕ ਸਾਹਿਬ ਦੀ ਸਮਾਪਤੀ ਹੋਏਗੀ। ਤੇ ਸੰਗ
ਕਿਹੜੀ ਕਿਹੜੀ ਜਥੇਬੰਦੀਆਂ ਦਾ ਸਹਿਯੋਗ ਸੰਗ ਵਿੱਚ?
ਬਾਬਾ ਸ੍ਰੀ ਚੰਦ ਸੁਸਾਇਟੀ ਹੈ, ਧੰਨ ਧੰਨ ਬਾਬਾ ਸ੍ਰੀ ਚੰਦ ਜੀ, ਗੁਰਦੁਆਰਾ ਟਾਹਲੀ ਸਾਹਿਬ, ਗੁਰਦੁਆਰਾ ਬਾਠ ਸਾਹਿਬ, ਗੁਰਦੁਆਰਾ ਬੋਹੜ ਵਡਾਲਾ, ਗੁਰਦੁਆਰਾ ਡੇਰਾ ਬਾਬਾ ਨਾਨਕ, ਇਹ ਸਾਰੀਆਂ ਸੰਗਤਾਂ ਦਾ ਸਾਰਿਆਂ ਸਾਨੂੰ ਸਹਿਯੋਗ ਜਿਹੜਾ ਮਿਲ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਦਰਵੀਂ ਮਹਾਨ ਪੈਦਲ ਯਾਤਰਾ ਸੰਗ, ਜੋ ਕਿ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਸ੍ਰੀ ਬਾੜ ਸਾਹਿਬ ਸਾਹਿਬ ਬਾੜ ਸਾਹਿਬ ਤੋਂ ਧੰਨ ਧੰਨ ਬਾਬਾ ਸ੍ਰੀ ਚੰਦ ਦਾ ਪਵਿੱਤਰ ਸਥਾਨ ਹੈ, ਉੱਥੋਂ ਪੈਦਲ ਚੱਲ ਕਰਕੇ ਜਿਹੜਾ ਵਾ ਗੁਰਦੁਆਰਾ ਬਾਬਾ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਚੋਲਾ ਸਾਹਿਬ ਦੇ ਦਰਸ਼ਨ ਕਰਨ ਜਾਂਦੀਆਂ ਸੰਗਤਾਂ ਨੂੰ। ਅਸੀਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਦੋ ਤਰੀਕ ਨੂੰ ਠੀਕ ਅੱਠ ਵਜੇ ਨਾਲ ਜਿਹੜਾ ਤੁਸੀਂ ਗੁਰਦੁਆਰਾ ਸਾਹਿਬ ਪਹੁੰਚਣਾ ਆ। ਆਪਾਂ ਸਮੇਂ ਸਿਰ ਜਿਹੜਾ ਇੱਥੋਂ ਤੁਰ ਸਕੀਏ ਤੇ ਸਮੇਂ ਸਿਰ ਜਿਹੜਾ ਆਪਾਂ ਗੁਰਦੁਆਰਾ ਟਾਹਲੀ ਸਾਹਿਬ ਪਹੁੰਚ ਸਕੀਏ। ਸੋ ਸਾਰੀਆਂ ਸੰਗਤਾਂ ਨੂੰ ਸਾਡੀ ਸਾਰੀ ਕਮੇਟੀ ਵੱਲੋਂ ਨਿਮਰਤਾ ਸਹਿਤ ਬੇਨਤੀ ਹੈ ਕਿ ਆਹ ਦੋ ਤਰੀਕ ਨੂੰ ਜਿਹੜਾ ਤੁਸੀਂ ਅੱਠ ਵਜੇ ਆਪਣੇ ਕੀਮਤੀ ਸਮੇਂ ਨੂੰ ਕੱਢ ਕੇ ਗੁਰਦੁਆਰਾ ਬਾੜ ਸਾਹਿਬ ਵਿਖੇ ਪਹੁੰਚਣਾ ਆ। ਪਹੁੰਚ ਕਰਕੇ ਸੰਗ ਦੇ ਵਿੱਚ ਸ਼ਮੂਲੀਅਤ ਕਰਕੇ ਆਪਣੇ ਜੀਵਨ ਨੂੰ ਸਫਲਾ ਬਣਾਉਣਾ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।